ਗੁਰਮਤਾ ਕਰਕੇ ਜੋ ਸਿੱਖ ਸੰਗਤਾਂ ਦਾ ਸਹਿਯੋਗ ਲੈ ਕਰਕੇ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ MP ਦੀ ਚੋਣ ਲੜਨ ਵਾਸਤੇ ਭਾਈ ਸੰਦੀਪ ਸਿੰਘ ਜੀ ਨੂੰ ਮੈਦਾਨ ਵਿੱਚ ਲਿਆਂਦਾ ਜਾ ਰਿਹਾ ਹੈ ਤੇ ਜਥੇਬੰਦੀਆਂ ਨੇ ਅੱਜ ਗੁਰਮਤਾ ਕੀਤਾ ਹੈ ਕਿ ਸਾਰੀ ਸੰਗਤ ਦਾ ਸਹਿਯੋਗ ਲੈ ਕਰਕੇ ਭਾਈ ਸੰਦੀਪ ਸਿੰਘ ਜੀ ਨੂੰ ਆਪਾਂ ਜਿਤਾ ਕੇ MP ਦੀਆਂ ਚੋਣਾਂ ਦੇ ਵਿੱਚੋਂ ਪਾਰਲੀਮੈਂਟ ਵਿੱਚ ਭੇਜਿਆ ਜਾਵੇ, ਜਿੱਥੇ ਹਰ ਇੱਕ ਮੁੱਦੇ ਦੀ ਗੱਲ ਜਿਹੜੀ ਆ, ਜਿਹੜੀਆਂ ਸਿੱਖ ਸੰਗਤਾਂ ਦੀਆਂ ਹਨ, ਉਹਨਾਂ ਨੂੰ ਜੋ ਲਾਗੂ ਕਰਾਇਆ ਜਾਵੇ। ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਅੱਜ ਮੀਡੀਆ ਰਾਹੀਂ ਤੁਹਾਡੇ ਤੱਕ ਭਾਵੇਂ ਲੇਟ ਤੁਰੇ ਹਾਂ, ਲੇਟ ਦੀ ਕਵਰ ਕਰਨਾ ਸੰਗਤ ਦੇ ਹੱਥ ਵੱਸ ਹੈ। ਤੁਸੀਂ ਲੰਮਾ ਸਮਾਂ MLA ਨੂੰ ਵੋਟਾਂ ਪਾ ਕੇ ਜਿਤਾ ਕੇ ਲਿਆਂਦਾ ਹੈ। ਐਤਕੀਂ ਹੱਥ ਜੋੜ ਕੇ ਬੇਨਤੀ ਹੈ ਕਿ ਭਾਈ ਸੰਦੀਪ ਸਿੰਘ ਜੀ ਦੀ ਬੜੀ ਵੱਡੀ ਕੁਰਬਾਨੀ ਹੈ, ਉਹਨੂੰ ਆਪਾਂ MP ਦੀਆਂ ਚੋਣਾਂ ਵਿੱਚ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ, ਮਾਤਾਵਾਂ ਅਗਾੜੀ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇੱਕ ਇੱਕ ਵੋਟ ਸਾਡੀ ਹੈ ਬੜੀ ਕੀਮਤੀ, ਪਰ ਸੰਦੀਪ ਸਿੰਘ ਸੰਨੀ ਨੂੰ ਮੌਕਾ ਦਈਏ। ਸੰਦੀਪ ਸਿੰਘ ਸੰਨੀ ਨੂੰ ਜਿਤਾ ਕੇ ਇੱਕ ਤੇ ਜੇਲ੍ਹ ਤੋਂ ਬਾਹਰ ਲਿਆਂਦਾ ਜਾਵੇ ਤੇ ਦੂਜਾ ਜਿਹੜਾ ਵਾ ਚੋਣ ਪ੍ਰਚਾਰ ਵਾਸਤੇ, ਇਹ ਨਹੀਂ ਕਿ ਭਾਈ ਸੰਦੀਪ ਸਿੰਘ ਸੰਨੀ ਦੇ ਪਰਿਵਾਰ ਦਾ ਇਕੱਲਾ ਫਰਜ਼ ਨਹੀਂ। ਇੱਥੇ ਜਿਹੜੇ ਦੇਸ਼ ਵਿਦੇਸ਼ ਦੀਆਂ ਸਭ ਸੰਗਤਾਂ ਨੂੰ ਬੇਨਤੀ ਹੱਥ ਜੋੜ ਕੇ ਤਕੜੇ ਹੋ ਕਰਕੇ ਸਹਿਯੋਗ ਦਿਓ। ਲੇਟ ਦੀ ਮਾਫੀ ਮੰਗਦੇ ਆ। ਇੱਕ ਮਹੀਨਾ ਆਪਣੇ ਕੋਲ ਹੈ ਤੇ 7 ਤਰੀਕ ਨੂੰ ਜੋ ਕਾਗਜ਼ ਜਿਹੜੇ ਆ ਭਾਈ ਸੰਦੀਪ ਸਿੰਘ ਦੇ ਨਾਂ ਤੇ ਉੱਥੇ ਜਮ੍ਹਾਂ ਕਰਾਏ ਜਾਣੇ ਆ। ਸਭ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਗੁਰੂ ਅੱਗੇ, ਛੇਵੇਂ ਪਾਤਸ਼ਾਹ ਦੇ ਅੱਗੇ ਅਰਦਾਸ ਕੀਤੀ ਜਾਵੇਗੀ। ਤੇ ਮੇਰੀਆਂ ਦੁਬਾਰਾ ਫਿਰ ਇਹੋ ਬੇਨਤੀ ਹੈ, ਅੰਮ੍ਰਿਤਸਰ ਸ਼ਹਿਰੀ ਦੇ ਜਿੰਨੇ ਵੀ MP ਨੂੰ MLA ਪੈਂਦੇ ਨੇ, MLA ਨੂੰ ਜਿੰਨੇ ਪਿੰਡ ਪੈਂਦੇ ਨੇ, ਉਹ ਸਾਰੀਆਂ ਸੰਗਤਾਂ ਦਾ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਸੰਦੀਪ ਸਿੰਘ ਸੰਨੀ ਦਾ ਜੋ ਵੀ ਚੋਣ ਨਿਸ਼ਾਨ ਹੋਵੇਗਾ, ਉਹਦਾ ਬਟਨ ਦੱਬ ਕੇ ਇੱਕ ਤੇ ਤੁਹਾਡੀ ਵੋਟ ਦੀ, ਇੱਕ ਲਾਈਨ ਵਿੱਚ ਖਲੋਤਿਆਂ ਦੀ ਤੁਹਾਡੀ ਸਫਲਤਾ ਤੁਹਾਨੂੰ ਜ਼ਰੂਰ ਮਿਲੇਗੀ, ਕਿਉਂਕਿ ਭਾਈ ਸੰਦੀਪ ਸਿੰਘ ਸੰਨੀ ਦੀ ਬੜੀ ਵੱਡੀ ਕੁਰਬਾਨੀ ਹੈ। ਅਸੀਂ ਇੰਨੀ ਕੁ ਬੇਨਤੀ ਜਥੇਬੰਦੀ ਵੱਲੋਂ ਕਰਦੇ ਹਾਂ, ਜਿੱਥੇ ਜਿੱਥੇ ਸਾਡੀਆਂ ਸੇਵਾਵਾਂ ਲਾਉਣਗੇ ਭਾਈ ਸੰਦੀਪ ਸਿੰਘ ਸੰਨੀ ਦਾ ਪਰਿਵਾਰ, ਉੱਥੇ ਅਸੀਂ ਹਾਜ਼ਰ ਹਾਂ। ਤੇ ਜਿਵੇਂ ਭਾਈ ਗੁਰਬਾਗ ਸਿੰਘ ਨੇ ਦੱਸ ਦਿੱਤਾ, ਬਾਬਾ ਦਇਆ ਸਿੰਘ ਜੀ ਬਿਆਸ ਤੋਂ ਆਏ ਨੇ, ਜਿਹੜੇ ਜਿਹੜੇ ਅਟਾਰੀ ਇਲਾਕੇ ਦੇ ਨੇ ਜਾਂ ਆਪਾਂ ਹੋਰ ਇਲਾਕੇ ਨੇ, ਸਾਰੇ ਇਲਾਕੇ ਨਿਵਾਸੀਆਂ ਨੂੰ ਇਹੋ ਹੀ ਬੇਨਤੀ ਕਰਦੇ ਹਾਂ ਕਿ ਐਤਕੀਂ ਜਿਹੜੇ ਤੁਸੀਂ ਦੂਜਿਆਂ ਦੇ ਮਗਰ ਭੱਜੇ ਫਿਰਦੇ ਜੇ ਤੇ ਭਾਈ ਸੰਦੀਪ ਸਿੰਘ ਦੇ ਮਗਰ ਭੱਜਿਓ, ਜਿਹਨੇ ਇਕੱਲੇ ਨੇ ਬੜੀ ਵੱਡੀ ਕੁਰਬਾਨੀ ਕਰਕੇ ਸਿੱਖ ਕੌਮ ਦਾ ਸਿਰ ਉੱਚਾ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।